ਖੰਨਾ ਸਿਵਲ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਔਰਤ ਦਾ ਸਮੇਂ ਸਿਰ ਨਾ ਇਲਾਜ ਹੋਣ ਕਾਰਨ ਨਵ ਜੰਮੀ ਬੱਚੀ ਦੀ ਮੌਤ ਹੋ ਗਈ ਹੈ। ਮਾਮਲੇ ਦੇ ਵਿੱਚ ਗਾਇਨਾਕੋਲੋਜਿਸਟ ਡਾਕਟਰ ਕਵਿਤਾ ਸ਼ਰਮਾ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਡਾਕਟਰ ਕਵਿਤਾ ਸ਼ਰਮਾ ਡਿਊਟੀ ਤੇ ਹੋਣ ਦੇ ਬਾਵਜੂਦ ਬਿਨਾਂ ਸੂਚਨਾ ਦਿੱਤੇ ਸਟੇਸ਼ਨ ਛੱਡ ਕੇ ਚਲੇ ਗਏ ਸੀ। ਐਸਐਮਓ ਅਤੇ ਹਸਪਤਾਲ ਸਟਾਫ ਦੇ ਵੱਲੋਂ ਕਈ ਵਾਰ ਸੰਪਰਕ ਕਰਨ ਦੇ ਬਾਵਜੂਦ ਉਹ ਮਰੀਜ਼ ਨੂੰ ਚੈੱਕ ਕਰਨ ਨਹੀਂ ਆਏ ਅਤੇ ਫੋਨ ਤੇ ਹੀ ਕਹਿ ਦਿੱਤਾ ਕਿ ਰੈਫਰ ਕਰ ਦਿਓ।
ਡਾ- ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਸਾਰੇ ਡਾਕਟਰ ਮੁਹੱਈਆ ਕੀਤੇ ਆ, ਸਾਰੇ ਤਰ੍ਹਾਂ ਦੇ ਸਾਡੇ ਕੋਲ ਟ੍ਰੀਟਮੈਂਟ ਆ, ਸਾਰਾ ਕੁਝ ਕਰਦੇ ਆ, ਪਰ ਮੈਂ ਕਹੂੰਗਾ ਜਿਹੜਾ ਖੰਨੇ ਦਾ ਹਸਪਤਾਲ ਆ, ਇਹ ਸਿਰਫ ਤੇ ਸਿਰਫ ਰੈਫਰ ਸੈਂਟਰ ਬਣ ਕੇ ਰਹਿ ਗਿਆ। ਇੱਥੇ ਸਾਡੇ ਕੋਲ ਇੱਕ ਹੋਰ ਕੇਸ ਵੀ ਇੱਥੇ ਭਾਈ ਸਾਹਿਬ ਕਿੱਥੇ ਆ ਖੜੇ ਆ, ਇਹਨਾਂ ਦੇ ਚਾਚਾ ਜੀ ਨੇ, ਇਹ ਦੋ ਇਹਨਾਂ ਦੀ ਨੂੰ ਹੈ, ਦੋ ਢਾਈ ਮਹੀਨੇ ਦੀ ਗੱਲ ਆ।
ਇਹਨਾਂ ਦੀ ਡਾਟਰ ਇਨ ਲਾਅ ਹੈ।
ਇਹ ਪਹਿਲਾਂ ਇਹਨਾਂ ਨੂੰ ਕਹਿੰਦੇ ਇੱਥੋਂ ਰੈਫਰ ਕਰਤਾ, ਕਹਿੰਦੇ ਇਹ ਤਾਂ ਗੇਟ ਨਹੀਂ ਟੱਪ ਸਕਦੇ। ਆ ਖੜਿਆ ਤੁਹਾਡੇ ਕੋਲ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਹੋ ਸਕਦਾ।
ਆਹ sarkari hospital ਦਾ ਮੈਂ ਗੇਟ ਨਹੀਂ ਟੱਪਦਾ ਅੰਦਰ।
ਨਹੀਂ, ਅੱਜ ਜਿਹੜੇ ਬੱਚੇ ਲੈ ਕੇ ਆਏ,
ਇਹ ਮੈਂ ਤੁਹਾਨੂੰ ਦੱਸਦਾ, ਵੈਸੇ ਮੈਂ ਤੁਹਾਨੂੰ ਇਹ ਗੱਲ ਕਰੀ ਆ ਵੀ ਰੈਫਰ ਸੈਂਟਰ ਬਣਾਇਆ, ਬੱਚੀ ਇੰਨੀ ਔਖੀ ਆ। ਅਸੀਂ ਆਏ ਆ, ਹੁਣ ਐਸਐਮਓ ਸਾਹਿਬ ਨਾਲ ਗੱਲ ਕੀਤੀ, ਹੁਣ ਆਪ ਹੁਣ ਰਾਤ ਨੂੰ ਦੁਬਾਰਾ ਫੋਨ ਆਇਆ, ਕਹਿੰਦੇ ਮੈਂ ਆ ਰਿਹਾ, ਤੁਸੀਂ ਸੁਣਿਆ ਵੀ ਸ਼ਾਇਦ ਹੋਊਗਾ।
ਕਿੰਨਾ ਟਾਈਮ ਪਹਿਲਾਂ ਲੈ ਕੇ ਆਏ, ਕਿੰਨਾ ਟਾਈਮ ਇੱਥੇ ਹੋਇਆ?
ਇਹ ਕਦੋਂ ਸ਼ਾਮ ਦੇ ਸ਼ਾਮ ਦੇ ਆਏ ਨੇ?
ਨਹੀਂ ਨਹੀਂ, ਘੰਟਾ ਘੰਟਾ ਡੇਢ ਘੰਟਾ ਹੈ ਕਿੱਥੇ ਦਾ ਲੱਗ ਟਾਈਮ ਹੋ ਗਿਆ, ਦੋ ਘੰਟੇ।
ਹਾਂ, ਘੰਟਾ ਘੰਟੇ ਦੇ ਆਏ ਹੋਏ ਨੇ। ਇਹ ਆਪਣੇ ਜਿਹੜਾ ਗਿਆਰਾਂ
ਹਾਂ, ਦੋ ਘੰਟੇ ਮੰਨ ਲਓ।
ਵਾਰਡ ਨੰਬਰ ਗਿਆਰਾਂ ਜੀ।
ਨੰਬਰ ਵਾਰਡ 'ਚ ਸਬਜ਼ੀ ਮੰਡੀ ਦੇ ਸਾਹਮਣੇ ਰਹਿੰਦੇ ਆ।
ਜਿਹੜੇ ਈਐਮਓ ਨੇ, ਜਿਹੜੇ ਈਐਮਓ ਇੱਥੇ ਡਿਊਟੀ ਤੇ ਨੇ, ਉਹਨੇ ਕੋਈ ਦਿੱਤੀ ਟ੍ਰੀਟਮੈਂਟ ਜੀ ਕੋਈ?
ਨਾ ਮੈਡਮ ਤਾਂ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ, ਕਹਿੰਦੇ ਮੈਂ ਤਾਂ ਮਤਲਬ ਕੈਂਸਰ ਦੀ ਡਾਕਟਰ ਹਾਂ, ਕਹਿੰਦੀ ਮੈਂ ਸਾਡੇ ਕੋਲ ਗਾਇਨੋਕੋਲੋਜਿਸਟ ਦਾ ਤਾਂ ਸਾਨੂੰ ਕੋਈ ਪਤਾ ਨਹੀਂ।
ਨਹੀਂ, ਇੱਥੇ ਚੌਵੀ ਆਵਰ ਜੱਚਾ ਬੱਚਾ ਕੇਂਦਰ ਹੈ, ਉਹਦੇ ਡਾਕਟਰ ਵੀ ਕੋਈ ਨਹੀਂ।
ਗੱਲਾਂ ਨੇ ਜੀ, ਮੈਂ ਤਾਂ ਤੁਹਾਨੂੰ, ਤੁਸੀਂ ਚੈੱਕ ਕਰੋ, ਤੁਹਾਡੇ ਸਾਹਮਣੇ ਹੀ ਆ, ਇਹ ਤਾਂ ਅੱਕ ਕੇ ਆਏ, ਤੀਜਾ ਚੌਥਾ ਕੇਸ ਹੋ ਗਿਆ।
ਉਹਨਾਂ ਨੇ ਤਾਂ ਸਾਫ਼ ਜਵਾਬ ਦੇ ਦਿੱਤਾ ਜੀ, ਤੁਸੀਂ ਜਿਹੜਾ ਕੋਈ ਕਰਨਾ ਕਰ ਲਓ।
ਇਹ ਸਾਰੀਆਂ ਗੱਲਾਂ ਨੇ ਫੋਕੇ ਦਾਅਵੇ ਨੇ ਫੋਕੇ। ਮੈਂ ਕਹੂੰਗਾ ਅਸੀਂ ਅੱਕ ਕੇ ਆਏ, ਅਸੀਂ ਵੀ ਆਉਂਦੇ ਰਹਿੰਦੇ ਐਵੇਂ ਕਿਸੇ ਨੂੰ ਰੋਜ਼ ਆ ਕੇ ਅਸੀਂ ਇੱਥੇ ਆ ਕੇ ਖੜੇ ਬਖੇੜਾ ਖੜਾ ਕਰੀਏ। ਅੱਕ ਕੇ ਆਏ ਆ ਕਿ ਜਦ ਤਿੰਨ ਚਾਰ ਕੇਸ ਸਾਡੇ ਨੌਲੇਜ ਚ ਆ ਗਏ ਵੀ ਆ ਇੱਥੇ ਬੱਚੀਆਂ, ਕਈ ਵਾਰ ਤਾਂ ਆਪਾਂ ਦੇ ਸੁਣਿਆ, ਤੁਸੀਂ ਵੀ ਖਬਰਾਂ ਲਾਈਆਂ ਕਿ ਸਾਹਮਣੇ ਬੱਚਾ ਹੋਇਆ ਕਈ ਲੇਡੀਜ਼ ਨੂੰ, ਇਹੋ ਜਿਹਾ ਬੁਰਾ ਹਾਲ ਹੈ।
ਵੀਰੇ ਡਾਕਟਰ ਤਾਂ ਡਾਕਟਰ ਸਾਡੇ ਤਿੰਨ।
ਅੱਜ ਜਿਹੜੀ ਤੁਸੀਂ ਕੇਸ ਦੀ ਗੱਲ ਕਰੀ ਜੀ, ਉਸ ਦੇ ਕੇਸ ਵਿੱਚ ਸਿਹਤ ਮੰਤਰੀ ਉਰੇ ਆਏ ਸੀ, ਉਹਨਾਂ ਨੇ ਕਿਹਾ ਸੀ ਮੀਡੀਆ ਝੂਠੀਆਂ ਖਬਰਾਂ ਲਾ ਰਿਹਾ।
ਨਿਰਾ ਮੈਂ ਕਹੂੰਗਾ ਉਹ ਇਹ ਝੂਠ ਦਾ ਪਲੰਦਾ ਮੰਤਰੀ ਦਾ। ਮੰਤਰੀ ਸਾਡੇ ਨਾਲ ਗੱਲ ਕਰ ਲਵੇ, ਬੰਦਾ ਜਿਉਂਦਾ ਜਾਗਦਾ ਸਾਹਮਣੇ ਖੜਾ, ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਹਾਂ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਇਹ ਕੌਣ ਹੁੰਦੇ ਨੇ ਜਿਹੜੇ ਕਹਿੰਦੇ ਵੀ ਦੋ ਦੋ ਗੇਟ ਨਹੀਂ ਟੱਪ ਸਕਦਾ, ਇੱਥੋਂ ਰੈਫਰ ਕਰਤਾ ਪੀਜੀਆਈ, ਉੱਥੇ ਜਾ ਕੇ ਕਹਿੰਦੇ ਸਿਰਫ ਆਕਸੀਜਨ ਦੀ ਘਾਟ ਆਈ ਸੀ, ਕੋਈ ਪ੍ਰੋਬਲਮ ਨਹੀਂ ਆਈ। ਆ ਹੁਣ ਤੁਹਾਡੇ ਸਾਹਮਣੇ ਖੜੇ ਆ, ਇਹ ਇਹਨਾਂ ਨੇ ਰੈਫਰ ਸੈਂਟਰ ਬਣਾਇਆ, ਜਿਹੜੀਆਂ ਬਿਲਡਿੰਗਾਂ ਬਣਾਈਆਂ ਪੁਰਾਣੀਆਂ ਸਰਕਾਰਾਂ ਨੇ, ਮੈਂ ਕਹੂੰਗਾ ਇਹਨਾਂ ਤੋਂ ਡਾਕਟਰ ਨਹੀਂ ਮੁਹੱਈਆ ਕਰਾ ਹੁੰਦੇ। ਇਹ ਮੌਕੇ ਤੇ ਡਾਕਟਰ ਲੋਕਾਂ ਨਾਲ ਲੜੀ ਜਾਂਦੇ ਆ, ਸਾਡੇ ਨਾਲ ਵੀ ਬਹਿਸ ਹੋਈ। ਅੱਜ ਤੱਕ ਹੈ ਵੀ ਹੋਰ ਨਹੀਂ ਹੋਰ ਤੂੰ ਸਾਨੂੰ ਐਂਬੂਲੈਂਸ ਹੀ ਮੁਹੱਈਆ ਕਰਾ ਦਿਓ, ਪ੍ਰਾਈਵੇਟ ਐਂਬੂਲੈਂਸ ਚੱਲੇ ਸੀ। ਹੁਣ ਅਸੀਂ ਰੋਕਿਆ ਦੁਬਾਰਾ, ਉਹਨਾਂ ਨੂੰ ਰੋਕਿਆ, ਐਸਐਮਓ ਸਾਹਿਬ ਦਾ ਫੋਨ ਆ ਗਿਆ ਕਿ ਰੋਕੋ, ਉਹਨਾਂ ਨੂੰ ਰੋਕਿਆ ਜਾਵੇ ਕਿ ਅਸੀਂ ਆ ਕੇ ਇਹਨਾਂ ਦਾ ਡਿਲੀਵਰੀ ਕਰਦੇ ਹਾਂ।
ਨਹੀਂ, ਐਸਐਮਓ ਚਲੋ ਸਰਜਰੀ ਸਰਜਰੀ ਕਰਨ ਲਈ ਰਾਜੀ ਹੋਏ ਨੇ, ਪਰ ਕੋਈ ਗਾਇਨਾਕੋਲੋਜਿਸਟ ਹੈ ਜੀ ਉਰੇ ਜਿਹੜੀ?
ਮੈਂ ਉਹੀ ਤਾਂ ਗੱਲ ਕਰਦਾ ਵੀ ਜਿਹੜੀ ਲੇਡੀ ਗਾਇਨੋਕੋਲੋਜਿਸਟ ਇੱਥੇ ਚਾਹੀਦੇ ਆ, ਬੜੇ ਜ਼ਰੂਰੀ ਆ, ਕਿਉਂਕਿ ਤਿੰਨ ਤਿੰਨ ਡਾਕਟਰ ਦੱਸਦੇ ਆ, ਇਹਨਾਂ ਚੋਂ ਇੱਕ ਇੱਕ ਡਾਕਟਰ ਆ ਇੱਥੇ, ਦੋ ਡਾਕਟਰ ਹੈ ਨਹੀਂ। ਹੁਣ ਕਰੀਏ ਕਰ ਕਰੀਏ ਕੀ ਗੱਲ ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਲੋਕਾਂ ਦੀ ਜਾਨ ਬੜੀ ਕੀਮਤੀ ਆ, ਲੋਕਾਂ ਦੇ ਜਾਨਾਂ ਬਾਰੇ, ਬੱਚਿਆਂ ਬਾਰੇ ਸੋਚਣਾ ਚਾਹੀਦਾ।
ਅਸੀਂ ਤਾਂ ਇਹਨਾਂ ਦੇ ਨੌਂ ਮਹੀਨੇ ਹੋ ਗਏ ਸਾਨੂੰ ਲਗਾਤਾਰ ਆਉਂਦਿਆਂ ਨੂੰ ਕਿ ਕੇਸ ਤੁਹਾਡਾ ਬਿਲਕੁਲ ਨਾਰਮਲ ਹੈ, ਸਾਡੇ ਕੋਲ ਹਜੇ ਰਿਪੋਰਟਾਂ ਪਈਆਂ ਨੇ, ਹਰ ਇੱਕ ਕਾਗਜ਼ ਪਏ ਨੇ।
ਰਾਜ ਜਾ ਕੇ ਪੁੱਛੀ।
ਜੀ ਅੱਜ ਕਿੰਨੇ ਵਜੇ ਆਏ ਸੀ, ਕੀ ਗੱਲਬਾਤ ਹੋਈ ਉਰੇ?
ਅੱਜ ਸਾਨੂੰ ਡੇਢ ਦੋ ਘੰਟੇ ਹੋਏ ਨੇ ਜੀ ਆਏ ਨੂੰ। ਬੱਚੇ ਦੇ ਪੇ, ਗੁੜੀਆ ਦੇ ਪੇ ਹੋ ਰਹੀ ਹੈ, ਦਰਦ ਹੋ ਰਿਹਾ, ਅੱਜ ਉਹਨੂੰ ਹਸਪੀਟਲ ਲਿਆਂਦਾ।
ਕੋਈ ਇਲਾਜ ਮਿਲਿਆ ਉਰੇ?
ਹੁਣ ਕੁਛ ਨਹੀਂ ਮਿਲਿਆ ਜੀ ਸਾਨੂੰ। ਕਹਿੰਦੇ ਬੱਚੇ ਦੀ ਨੌ ਹੱਡੀ ਵੱਧ ਗਈ, ਇਹਨੂੰ ਪਟਿਆਲੇ ਲੈ ਜਾਓ।
ਹੁਣ ਕੀ ਹਾਲਾਤ ਆ ਪੇਸ਼ੈਂਟ ਦੇ ਜੀ?
ਦੇਖ ਲਓ ਤੁਹਾਡੇ ਸਾਹਮਣੇ ਦੁਖੀ ਬੈਠੀ ਆ, ਤੜਫਦੀ ਪਈ ਆ ਵਿਚਾਰੀ ਅੰਦਰ ਬੈਠੀ। ਪਹਿਲਾਂ ਉੱਥੇ ਬੈਠੀ ਆ, ਨਰਸਾਂ ਨੇ ਉੱਥੇ ਗੱਲ ਨਹੀਂ ਸੁਣੀ, ਕਹਿੰਦੀ ਤੁਸੀਂ ਜਿਹੜਾ ਕੋ ਕਰਨਾ ਕਰ ਲਓ ਜੀ, ਮੀਡੀਆ ਬੁਲਾ ਲਓ, ਜੋ ਮਰਜ਼ੀ ਬੁਲਾ ਲਓ, ਸਾਡੇ ਨਾਲ ਬਹਿਸ ਨਾ ਕਰੋ, ਬਾਹਰ ਜਾ ਕੇ ਜੋ ਮਰਜ਼ੀ ਕਰੋ, ਸਾਡੇ ਨਾਲ ਨਾ ਗੱਲ ਕਰੋ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਸਰਕਾਰ ਤੋਂ ਮੰਗ ਕਰਦੇ ਆ ਮਹਾਰਾਜ, ਤੁਸੀਂ ਐਡੇ ਐਡੇ ਹਸਪੀਟਲ ਬਣਾ ਕੇ ਬੈਠੇ, ਸਿਰਫ ਡਿਲੀਵਰੀ ਵਾਲੀ ਸਿਰਫ ਦੋ ਹੀ ਬੱਚੇ, ਦੋ ਹੀ ਨਰਸਾਂ ਨੇ ਇਹਨਾਂ ਕੋਲ। ਇੱਕ ਛੇ ਮਹੀਨੇ ਛੁੱਟੀ ਚਲੀ ਗਈ, ਇੱਕ ਰਾਤ ਨੂੰ ਨਹੀਂ ਆਉਂਦੀ ਜੀ।
ਐਕਚੁਅਲੀ ਉਹ ਵੀ ਇੱਥੋਂ ਪੇਸ਼ੈਂਟ ਰੈਫਰ ਕੀਤਾ ਗਿਆ ਸੀ ਕਾਫੀ ਟਾਈਮ ਪਹਿਲਾਂ ਦਾ। ਉਹ ਮੈਨੂੰ ਈਵਨਿੰਗ ਡਿਊਟੀ ਦੇ ਵਿੱਚ ਪੇਸ਼ੈਂਟ ਮਿਲਿਆ ਸੀਗਾ। ਪੇਸ਼ੈਂਟ ਉਹ ਸੱਤ ਸਾਢੇ ਸੱਤ ਵਜੇ ਦਾ ਇੱਥੇ ਆਇਆ ਹੋਇਆ ਸੀ ਈਵਨਿੰਗ ਡਿਊਟੀ ਦਾ। ਉਹਨੂੰ ਜੋ ਸਾਡੇ ਗਾਇਨਾਕੋਲੋਜਿਸਟ ਹੈ ਡਾਕਟਰ, ਉਹਨਾਂ ਦੇ ਨਾਲ ਗਾ- ਗੱਲਬਾਤ ਕਰਕੇ ਪੇਸ਼ੈਂਟ ਨੂੰ ਰੈਫਰ ਕੀਤਾ ਗਿਆ ਸੀ। ਬਟ ਜੋ ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਸੀਗੇ, ਉਹ ਨਹੀਂ ਜਾ ਰਹੇ ਸੀਗੇ ਇੱਥੋਂ। ਕਾਫੀ ਸਾਡੇ ਸਮਝਾਉਣ 'ਤੇ ਵੀ ਉਹਨਾਂ ਨੂੰ ਦੱਸਿਆ ਸੀਗਾ ਕਿ ਤੁਹਾਡਾ ਜਿਹੜਾ ਹੈ ਇਹਨੂੰ ਅੱਗੇ ਲਿਜਾਣ ਦੀ ਜ਼ਰੂਰਤ ਹੈ ਮਦਰ ਨੂੰ, ਬਟ ਉਹ ਨਹੀਂ ਲੈ ਕੇ ਗਏ ਹੈਗੇ ਪੇਸ਼ੈਂਟ ਨੂੰ।
ਤੇ ਫਿਰ ਮਤਲਬ ਕਿ ਕੋਈ ਸੁਣਦੀ ਨਹੀਂ ਆ ਰਹੀ ਹਸਪੀਟਲ ਤੋਂ ਦੁਬਾਰਾ ਫਿਰ ਉੱਥੇ ਹਸਪਤਾਲ ਦੇ ਵਿੱਚ ਲਗਾ ਕੇ ਬੈਠੇ ਹੋ।
ਹਾਂਜੀ, ਫਿਰ ਉਹਦੇ ਫਿਰ ਆਪਣੇ S M O, senior medical officer ਸਾਹਿਬ ਸਾਡੇ ਸਰ, ਉਹਨਾਂ ਨੇ ਆ ਕੇ ਉਹਦਾ ਪੇਸ਼ੈਂਟ ਦੀ ਉਹ ਸਿਚੁਏਸ਼ਨ ਨੂੰ ਸੰਭਾਲਿਆ।
ਦੇਖੋ, ਜਿਹੜਾ ਇਹ ਪੇਸ਼ੈਂਟ ਕੀ ਕੀ ਕਹਿੰਦੇ ਇੱਥੇ ਚੈੱਕਅਪ ਕਰਵਾਉਂਦਾ ਸੀਗਾ ਤੇ ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਮੌਕੇ ਤੇ ਆਏ ਤੇ ਜਿਹੜਾ ਐਮਰਜੈਂਸੀ ਮੈਡੀਕਲ ਆਫੀਸਰ ਨੇ ਤੇ ਸਟਾਫ ਨਰਸ ਔਨ ਡਿਊਟੀ ਨੇ ਕੀ ਕਹਿੰਦੇ ਇਹਨੂੰ ਅਸੈਸ ਕੀਤਾ। ਉਹਨਾਂ ਵੱਲੋਂ ਇਹ ਪੇਸ਼ੈਂਟ ਨੂੰ ਕੀ ਕਹਿੰਦੇ ਰੈਫਰ ਕਰਨ ਦੀ ਹਦਾਇਤ ਕੀਤੀ ਗਈ। ਜਿਹੜਾ ਕਿਉਂ ਰੈਫਰ ਕਰਨ ਦੀ ਹਦਾਇਤ ਕੀਤੀ ਗਈ ਕਿ ਵੀ ਜਿਹੜੀ ਡਾਕਟਰ ਕਵਿਤਾ ਸ਼ਰਮਾ ਕੀ ਕਹਿੰਦੇ ਗਾਇਨਾਕੋਲੋਜਿਸਟ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਇਹਨੂੰ ਰੈਫਰ ਕਰ ਦਿੱਤਾ ਜਾਵੇ ਤੇ ਉਹਨਾਂ ਨੇ ਰੈਫਰ ਕਰ ਦਿੱਤਾ। ਤੇ ਜਿਹੜਾ ਹੈਗਾ ਪਰ ਫਿਰ ਉਸ ਤੋਂ ਬਾਅਦ ਚੋਂ ਬਹੁਤ ਜ਼ਿਆਦਾ ਕੀ ਕੀ ਕਹਿੰਦੇ ਮਤਲਬ ਇੱਥੇ ਜਿਹੜਾ ਹੈ ਅ, ਉਹਨਾਂ ਨੂੰ ਸੋ ਹੋਇਆ ਕਿ ਵੀ ਅਸੀਂ ਕਿੱਥੇ ਨਹੀਂ ਲੈ ਕੇ ਜਾਣਾ, ਤੁਸੀਂ ਕੀ ਕੀ ਕਹਿੰਦੇ ਇੱਥੇ ਹੀ ਸਾਡਾ ਅਰੇਂਜਮੈਂਟ ਕਰਕੇ ਦਿਓ। ਜਿਸ ਲਈ ਮੈਨੂੰ ਇਹ ਗੱਲ ਪਤਾ ਲੱਗੀ, ਮੈਂ ਸਾਰੀ ਆਪਣੀ ਟੀਮ ਕੀ ਕਹਿੰਦੇ ਐਸ ਮੇਰਾ ਨੈਤਿਕ ਫਰਜ਼ ਕੀ ਕਹਿੰਦੇ being S M O, being a surgeon, ਮੈਂ ਕੀ ਕੀ ਕਹਿੰਦੇ ਆ ਕੇ ਰਾਤ ਨੂੰ ਕੀ ਕਹਿੰਦੇ ਇਹਨਾਂ ਦਾ ਸਰਜਰੀ ਕੀਤਾ। ਸਰਜਰੀ ਦੇ ਵਿੱਚ ਕੀ ਕਹਿੰਦੇ ਬੱਚੇ ਦੀ ਜਿਹੜੀ ਉਹ ਵੀ ਕਿਉਂ ਕੀਤਾ, ਕਿਉਂਕਿ ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮਿਕੋਨੀਅਮ ਸਟੇਨਡ ਕਹਿੰਦੇ ਹਾਂ। ਮਿਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮਿਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਮੌਕੇ ਤੇ ਪੀਡੀਆਟ੍ਰੀਸ਼ੀਅਨ ਸੱਦਿਆ ਗਿਆ, ਮੌ- ਮਤਲਬ ਉਹ ਅਵੇਲੇਬਲ ਸੀਗੇ ਜਿਸ ਵੇਲੇ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ। ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਇੰਟਿਊਬੇਟ ਕਰਕੇ ਵੱਡੇ ਹਸਪੀਟਲ ਦੇ ਵਿੱਚ ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ ਨਿਓਨੇਟਲ ਆਈਸੀਯੂ।
ਗਾਇਨੋਕੋਲੋਜਿਸਟ ਹੈ ਨਹੀਂ, ਕੀ ਕੀ ਛੁੱਟੀ ਤੇ ਸੀ ਜਾਂ ਬਿਨਾਂ ਅਰਸੇ ਕਹਿੰਦੇ ਕਿ ਘਰ ਦੇ?
ਦੇਖੋ, ਗਾਇਨਾਕੋਲੋਜਿਸਟ ਕਵਿਤਾ ਸ਼ਰਮਾ ਮੇਰੇ ਤੋਂ ਕੋਈ ਛੁੱਟੀ ਲੈ ਕੇ ਨਹੀਂ ਗਏ ਔਰ ਕੋਈ ਮੇਰੇ ਤੋਂ ਸਟੇਸ਼ਨ ਛੱਡਣ ਦੀ ਉਹਨਾਂ ਵੱਲੋਂ ਕੀ ਕਹਿੰਦੇ ਉਹਨਾਂ ਨੇ ਸਟੇਸ਼ਨ ਨਹੀਂ ਛੱਡਣ ਦੀ ਮੈਨੂੰ ਕੋਈ ਅਨੁਮਤੀ ਲਿੱਤੀ ਕਿ ਵੀ ਮੈਂ ਸਟੇਸ਼ਨ ਛੱਡਣਾ।
ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ, ਈਵਨ ਈਐਮਓ ਨੇ ਵੀ ਕੀ ਕਹਿੰਦੇ ਕਈ ਵਾਰੀ ਉਹਨਾਂ ਨੂੰ ਕਾਲ ਕੀਤੀ, ਪਰ ਉਹਨਾਂ ਵੱਲੋਂ ਇਹੀ ਸੀ ਪੇਸ਼ੈਂਟ ਨੂੰ ਤੁਸੀਂ ਰੈਫਰ ਕਰ ਦਿਓ। ਇਹ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਕੀ ਕਹਿੰਦੇ ਮਰੀਜ਼ ਦੇਖਣ, ਔਰ ਮਰੀਜ਼ ਦੇਖ ਕੇ ਫਿਰ ਤੁਸੀਂ ਬਣਦਾ ਕੀ ਕਹਿੰਦੇ ਰੈਫਰ ਹੈ ਤੇ ਤੁਸੀਂ ਕਰੋ। ਮਰੀਜ਼ ਦੇ ਰਿਸ਼ਤੇਦਾਰ ਇਸ ਗੱਲ ਨੂੰ ਕੀ ਕਹਿੰਦੇ ਜਿਹੜਾ ਬਿਲਕੁਲ ਵੀ ਤਿਆਰ ਨਹੀਂ ਸੀ ਕਿ ਵੀ ਅਸੀਂ ਪੇਸ਼ੈਂਟ ਇੱਥੋਂ ਲੈ ਕੇ ਜਾਈਏ, ਅਸੀਂ ਨੌ ਮਹੀਨੇ ਇੱਥੇ ਚੈੱਕ ਕਰਾਇਆ, ਸਾਡਾ ਸਰਜਰੀ ਇੱਥੇ ਕਰਾਓ। ਔਰ ਮੈਂ ਆਪਣੀ ਕੀ ਕਹਿੰਦੇ ਰਿਸਪੌਂਸਿਬਿਲਟੀ ਸਮਝ ਕੇ ਇਹਨੂੰ ਜਿਹੜਾ ਹੈਗਾ ਆ ਕੇ ਫਿਰ ਕੀ ਕਹਿੰਦੇ, ਕਿਉਂਕਿ ਗਾਇਨੋਕੋਲੋਜਿਸਟ ਆਈ ਨਹੀਂ ਤੇ ਦੂਸਰੀ ਗਾਇਨੋਕੋਲੋਜਿਸਟ ਡਾਕਟਰ ਗਰਿਮਾ ਉਹ ਕੀ ਕਹਿੰਦੇ ਬੈੱਡ ਰੈਸਟ ਤੇ ਹੈ, ਉਹਦੇ ਵੱਲੋਂ ਕੀ ਕਹਿੰਦੇ ਦੋ ਮਹੀਨੇ ਦੀ ਛੁੱਟੀ ਤੇ ਚੱਲ ਰਿਹਾ। ਅੱਛਾ, ਹੁਣ ਗੱਲ ਇਹ ਹੈ ਕਿ ਵੀ ਮੇਰੇ ਵੱਲੋਂ ਬਣਦੀ ਕਾਰਵਾਈ ਦੇ ਤੌਰ ਤੇ ਉਹਨਾਂ ਦੀ ਕੀ ਕਹਿੰਦੇ ਜਵਾਬ ਤਲਬੀ ਕੱਢ ਦਿੱਤੀ ਗਈ ਹੈ ਕਿ ਵੀ ਉਹ ਮੌਕੇ ਤੇ ਆ ਕੇ ਕਿਉਂ ਨਹੀਂ ਪੇਸ਼ੈਂਟ ਦੇਖਿਆ, ਜਿਸ ਵੇਲੇ ਕਿ ਇੰਨਾ ਕੀ ਕਹਿੰਦੇ ਜਿਹੜਾ ਹੈਗਾ ਮਤਲਬ ਹੱਲਾ ਹੋ ਰਿਹਾ ਸੀ ਕੀ ਕਹਿੰਦੇ ਹਸਪੀਟਲ ਦੇ ਵਿੱਚ ਕਿ ਵੀ ਕੀ ਕਹਿੰਦੇ ਜਿਹੜਾ ਹੈਗਾ ਸਾਨੂੰ ਕਿਉਂ ਕਿਉਂ ਰੈਫਰ ਕੀਤਾ ਜਾ ਰਿਹਾ। ਉਹਨਾਂ ਦਾ ਫਰਜ਼ ਬਣਦਾ ਸੀ ਆ ਕੇ ਕੀ ਕਹਿੰਦੇ ਮਰੀਜ਼ ਨੂੰ ਦੇਖਣਾ, ਜਿਹੜਾ ਕਿ ਉਹਨਾਂ ਨੇ ਨਹੀਂ ਕੀਤਾ। ਉੱਚ ਅਧਿਕਾਰੀਆਂ ਵੱਲੋਂ ਜਿਸ ਵੇਲੇ ਮੇਰੇ ਤੋਂ ਇਨਫੋਰਮੇਸ਼ਨ ਲਿੱਤੀ ਗਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਕੀ ਕਹਿੰਦੇ ਪੁੱਛਿਆ ਕਿ ਵੀ ਕੀ ਕੇਸ ਹੈ, ਮੈਨੂੰ ਸਾਰਾ ਦੱਸਿਆ ਕਿ ਵੀ ਡਾਕਟਰ ਕਵਿਤਾ ਵੱਲੋਂ ਕੀ ਕਹਿੰਦੇ ਮੌਕੇ ਤੇ ਨਾ ਆਉਣ ਕਰਕੇ ਔਰ ਨਾ ਕੀ ਕਹਿੰਦੇ ਰੈਫਰ ਕਰਨ ਤੇ ਜਿਹੜਾ ਬਗੈਰ ਦੇਖੇ ਤੇ ਸਾਰਾ ਕੀ ਕਹਿੰਦੇ ਹਿਊ ਐਂਡ ਕਰਾਈ ਸੀਗੀ। ਤੇ ਹੁਣ ਜਿਹੜਾ ਹੈਗਾ ਉਹਨਾਂ ਵੱਲੋਂ ਸਿਵਲ ਸਰਜਨ ਲੈਵਲ ਤੇ ਇਸ ਦੀ ਇਨਕੁਆਇਰੀ ਕੀ ਕੀ ਕਹਿੰਦੇ ਜਿਹੜੀ ਹੈ ਜਿਹੜੀ ਉਹਨਾਂ ਨੇ ਸਟਾਰਟ ਕਰ ਦਿੱਤੀ।
ਜਿਹੜੀ ਸਰਜਰੀ ਕੀਤੀ?
ਹਾਂ, ਉਹ ਪੇਸ਼ੈਂਟ ਕੀ ਕਹਿੰਦੇ ਸਰਜਰੀ ਦੇ ਪੁਆਇੰਟ ਆਫ View ਨਾਲ ਠੀਕ ਹੈ, ਉਹ ਬਿਲਕੁਲ ਕੀ ਕਹਿੰਦੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੈ, ਮੀਨਸ ਲਾਈਕ ਉਹਨਾਂ ਨੇ ਓਰਲੀ ਐਕਸੈਪਟ ਕਰ ਲਿਆ ਸਰਜਰੀ ਤੋਂ ਬਾਅਦ ਤੇ ਕੀ ਕਹਿੰਦੇ ਜਿਹੜਾ ਮੂੰਹ ਰਾਹੀਂ ਮਤਲਬ ਲਿਕੁਇਡਸ ਸਟਾਰਟ ਕਰ ਦਿੱਤੇ।